ਵਛੇਰਾ ਚੈੱਕ ਕਰੋ ਮਿੱਤਰੋ ਤੁਸੀਂ, ਨੁਕਰਾ ਤੇ ਸੁਨੱਖਾ ਬਹੁਤ ਆ ਵਛੇਰਾ। ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਸਾਹਣ ਬਣਨਾ ਘੋੜੇ ਵਛੇਰੇ ਨੇ ਇਸ ਨੇ, ਹਨਾ। ਤੇ ਕਿਉਂ ਉਮਰ ਦੇ ਹਿਸਾਬ ਨਾਲ ਹਾਈਟ ਬਹੁਤ ਚੰਗੀ ਕਰ ਰਿਹਾ ਤੇ ਜਿਹੜੇ ਘੋੜੇ ਦਾ ਬੱਚਾ ਗਾ, ਉਹ ਘੋੜਾ ਵੀ ਆਪਣੇ ਆਪ ਦੇ ਵਿੱਚ ਬਹੁਤ ਚੰਗਾ ਘੋੜਾ ਤੇ ਉਹਦੇ ਬੱਚੇ ਜਿੰਨੇ ਵੀ ਆਏ ਨੇ, ਬਹੁਤ ਚੰਗੇ ਬੱਚੇ ਪੈਦਾ ਕਰ ਰਿਹਾ ਘੋੜਾ। ਤੇ ਵਛੇਰੇ ਦੀਆਂ ਖੂਬਸੂਰਤੀਆਂ ਚੈੱਕ ਕਰੋ ਤੁਸੀਂ, ਬਣਤਰਾਂ। ਵਛੇਰਾ ਸਾਰੇ ਪਾਸਿਓਂ ਸੋਹਣਾ, ਸੁਨੱਖਾ, ਮਜ਼ਬੂਤ ਆ। ਕੰਨ ਵਾਲੇ ਪਾਸਿਓਂ, ਮੂੰਹ ਵਾਲੇ ਪਾਸਿਓਂ, ਧੌਣ, ਛਾਤੀ, ਪੈਰ ਤੇ ਪਿੱਠ ਪੁੜਾ, ਵਛੇਰੇ 'ਚ ਕੋਈ ਕਮੀ ਨਹੀਂ ਹੈਗੀ। ਚੰਗਾ ਵਛੇਰਾ ਦੋਸਤੋ, ਜੇ ਕਿਸੇ ਮਿੱਤਰ ਨੇ ਘਰੇ ਸਾਹਣ ਤਿਆਰ ਕਰਨਾ ਤਾਂ ਇਸ ਵਛੇਰੇ ਦੇ ਉੱਪਰ ਗੌਰ ਕਰਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਇਸ ਨੂੰ। ਤੇ ਜਾਣਕਾਰੀ ਇਹਦੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਵੀਡੀਓ 'ਚ, ਐਂਡ ਤੱਕ ਆਪਣੀ ਵੀਡੀਓ ਨਾਲ ਬਣੇ ਰਹੋ। ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਆਪਣੇ ਚੈਨਲ ਤੇ, ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਤੇ ਆਪਣਾ ਜਾਨਵਰ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਗੱਲ ਕਰਦੇ ਹਾਂ ਇਸ ਵਛੇਰੇ ਦੀ ਦੋਸਤੋ। ਕੰਨ ਕਨੌਤੀ ਦੇਖੋ ਤੁਸੀਂ ਵਛੇਰੇ ਦੀ, ਸੋਹਣੀ ਆ। ਧੌਣ ਵਗੈਰਾ, ਪਿੱਠ ਪੁੜਾ ਸਾਰੇ ਪਾਸਿਓਂ ਮਜ਼ਬੂਤ ਆ ਦੋਸਤੋ ਵਛੇਰਾ। ਤੇ ਹੰਸ ਬਹਿਬਲ ਵਾਲੇ ਘੋੜੇ ਦਾ ਬੱਚਾ ਗਾ। ਬਾਲ ਭੌਰੀਆਂ ਦਾ ਬਾਈ ਕਹਿੰਦਾ ਬਿਲਕੁਲ ਸਾਫ਼ ਆ। 11 ਮਹੀਨੇ ਉਮਰ ਆ ਵਛੇਰੇ ਦੀ ਤੇ 58 ਇੰਚ ਹਾਈਟ ਕਰ ਗਿਆ ਵਛੇਰਾ। ਜਿਹੜੇ ਹਿਸਾਬ ਨਾਲ ਉਮਰ ਆ, ਉਸ ਹਿਸਾਬ ਨਾਲ ਹਾਈਟ ਬਹੁਤ ਸੋਹਣੀ ਕਰ ਰਿਹਾ ਵਛੇਰਾ ਇਹ। ਤੇ ਬਾਕੀ ਤੁਸੀਂ ਵਛੇਰੇ ਦੀਆਂ ਬਣਤਰਾਂ ਤੋਂ ਅੰਦਾਜ਼ਾ ਲਾ ਹੀ ਸਕਦੇ ਹੋ ਵੀ ਕੀ ਬਣਨਾ ਇਹਨੇ ਆਉਣ ਵਾਲੇ ਸਮੇਂ ਦੇ ਵਿੱਚ ਦੋਸਤੋ। ਤੇ ਸੋਹਣਾ ਸੁਨੱਖਾ ਦੋਸਤੋ ਵਛੇਰਾ, ਸਪੌਟਲੈਸ ਆ। ਬਾਕੀ ਧੌਣ ਧੂਣ ਚੰਗੀ ਆ ਵਛੇਰੇ ਦੀ, ਬਾਲ ਭੌਰੀਆਂ ਦਾ ਸਾਫ਼ ਆ। 11 ਮਹੀਨੇ ਉਮਰ ਆ, 58 ਇੰਚ ਹਾਈਟ ਆ, ਹੰਸ ਬਹਿਬਲ ਵਾਲੇ ਘੋੜੇ ਦਾ ਬੱਚਾ ਦੋਸਤੋ। ਮਾਂ ਇਹਦੀ ਨੁਕਰੀ ਆ 61 ਇੰਚ ਦੀ। ਇਹ ਵਛੇਰਾ ਦੋਸਤੋ ਮੋਗੇ ਜ਼ਿਲ੍ਹੇ ਦਾ ਪਿੰਡ ਪੈ ਜਾਂਦਾ ਲੰਡੇ, ਲੰਡੇ ਪਿੰਡ ਵਿੱਚ ਖੜ੍ਹਾ ਗਾ। ਤੁਸੀਂ ਜਾ ਕੇ ਦੇਖ ਪਰਖ ਕੇ ਇਹ ਵਛੇਰਾ ਖਰੀਦ ਸਕਦੇ ਹੋ, ਆਪਣੇ ਘਰ ਦਾ ਸ਼ਿੰਗਾਰ ਬਣਾ ਸਕਦੇ ਹੋ। ਸੋਹਣਾ ਸੁਨੱਖਾ ਤੇ ਮਜ਼ਬੂਤ ਵਛੇਰਾ ਦੋਸਤੋ। ਬਾਕੀ ਬਾਈ ਦਾ ਨੰਬਰ ਦੇਤਾ ਆਪਾਂ ਸਕਰੀਨ ਤੇ, ਗੱਲਬਾਤ ਕਰ ਲਿਓ। ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਉਹ ਵੀ ਤੁਸੀਂ ਬਾਈਆਂ ਤੋਂ ਕਨਫਰਮ ਕਰ ਲਿਓ ਦੋਸਤੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ, ਆਪਣਾ ਜਾਨਵਰ ਘਰੇ ਬੈਠਾ ਸੇਲ ਕਰਨਾ, ਤਾਂ ਤੁਸੀਂ ਆਪਣੇ ਨਾਲ ਗੱਲ